ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਦਿੱਲੀ ਨਾਲ ਰਹਿੰਦੀਆਂ ਸੰਬੰਧਿਤ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਆਪਣੀਆਂ ਕੇਂਦਰ ਸਰਕਾਰ ਨਾਲ ਰਹਿੰਦੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਤੋਂ ਬਾਅਦ ਅੱਜ ਬੀਕੇਯੂ ਡਕੌਂਦਾ ਵੱਲੋਂ ਬਲਾਕ ਪ੍ਰਧਾਨ ਬੁਢਲਾਡਾ ਦਰਸ਼ਨ ਸਿੰਘ ਤੇ ਜ਼ਿਲ੍ਹਾ ਪ੍ਰਧਾਨ ਲਕਸ਼ਮਣ ਸਿੰਘ ਦੀ ਅਗਵਾਈ ਹੇਠ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਵਿੱਚ ਬਲਾਕ ਦੇ ਆਗੂ ਸ਼ਾਮਿਲ ਹੋਏ ਨੇ, ਜਿਸ ਤੋਂ ਬਾਅਦ ਭਾਰਤ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਲਈ ਆਗੂਆਂ ਦੀ ਡਿਊਟੀਆਂ ਲਗਾਈਆਂ ਗਈਆਂ ਨੇ ਤੇ ਪਿੰਡਾਂ ਦੇ ਵਿੱਚ ਤਿਆਰੀਆਂ ਕਰਨ ਲਈ ਕਿਹਾ ਗਿਆ।
ਮੈਂ ਲਛਮਣ ਸਿੰਘ ਚੱਕਲੀ ਸ਼ੇਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਅਸੀਂ ਬੁਢਲਾਡੇ ਬਲਾਕ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸੋਲਾਂ ਨੂੰ ਭਾਰਤ ਬੰਦ ਦੇ ਸੱਦੇ ਦੇ ਵਿੱਚ ਸਾਰੇ ਹੀ ਕਿਸਾਨ, ਮਜ਼ਦੂਰ, ਮੁਲਾਜ਼ਮ, ਵਪਾਰੀ ਵਰਗ, ਰੋਡਵੇਜ਼ ਦੇ ਕਾਮੇ, ਹੋਰ ਜਿਹੜੇ ਵੀ ਮੋਦੀ ਦੇ ਕਾਲੇ ਕਾਨੂੰਨਾਂ ਤੋਂ ਤੇ ਜਿਹੜੇ ਬੰਨ ਇਹਨਾਂ ਡਰਾਈਵਰਾਂ ਦਾ ਕਾਨੂੰਨ ਆ ਜਿਹੜਾ ਮਾਰੂ, ਉਹ ਸਾਰਿਆਂ ਦੇ ਖਿਲਾਫ ਜਾ ਰਿਹਾ, ਜਿਹੜਾ ਮੋਦੀ ਦੇ ਖਿਲਾਫ ਉਹ ਉੱਠੇ ਹੋਏ ਨੇ। ਅੱਜ ਹਰ ਤਬਕਾ ਸੜਕਾਂ ਦੇ ਉੱਤੇ ਹੈ। ਸੋਲਾਂ ਫਰਵਰੀ ਨੂੰ ਮੁਕੰਮਲ ਭਾਰਤ ਬੰਦ ਆ ਜਿਹੜਾ ਕਰਨਾ ਹੈ, ਉਹਦੇ ਵਿੱਚ ਸਾਰਿਆਂ ਨੂੰ ਅਪੀਲ ਕਰਦੇ ਆ ਆਪਣੇ ਮਤਭੇਦ ਭੁਲਾ ਕੇ ਜਿਹੜਾ ਮੋਦੀ ਦੇ ਤੁਗਲਕੀ ਫਰਮਾਨ ਨੇ ਉਹਨਾਂ ਦੇ ਖਿਲਾਫ ਆਪਾਂ ਮੁ- ਮੁਕੰਮਲ ਭਾਰਤ ਬੰਦ ਕਰੀਏ। ਸੱਦਾ ਦਿੰਦੇ ਆ ਸਾਰਿਆਂ ਨੂੰ ਵੀ ਜਿੰਨੇ ਵੀ ਸੰਬੰਧਿਤ ਮੰਗਾਂ ਨੇ ਉਹਨਾਂ ਨੂੰ ਲੈ ਕੇ ਆਪਾਂ ਨੇ ਸਾਰੇ ਭਾਰਤ ਦੇ ਵਿੱਚ ਜਿਹੜਾ ਚਲਾਉਣੀ ਆ ਮੁਹਿੰਮ। ਨਾਲ ਦੀ ਨਾਲ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਕਾਰਡ ਰਚਾਇਆ ਸੀ ਮੋਦੀ ਦੇ ਮੰਤਰੀ ਨੇ, ਉਹਦੀ ਵੀ ਮੰਗ ਉਠਾਉਣੀ ਆ ਵੀ ਉਹ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਹੋਰ ਵੀ ਜਿਵੇਂ ਸਰਕਾਰ ਆ ਜਿਹੜੇ ਮੁਲਾਜ਼ਮਾਂ ਤੇ ਤਾਨਾਸ਼ਾਹੀ ਰਵੱਈਆ ਅਪਣਾ ਕੇ ਉਹਨਾਂ ਨੂੰ ਧੜਾ ਧੜ ਤੰਗ ਪਰੇਸ਼ਾਨ ਕਰਦੀ ਹੈ, ਤੇ ਕੋਈ ਵੀ ਅੱਜ ਵਰਗ ਆ ਜਿਹੜਾ ਪੰਜਾਬ ਸਰਕਾਰ ਹੋਵੇ ਜਾਂ ਕੇਂਦਰ ਸਰਕਾਰ ਹੋਵੇ ਉਹਦੇ ਖਿਲਾਫ ਹੈ, ਉਹ ਤੋਂ ਤੰਗ ਹੈ, ਦੁਖੀ ਹੈ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਜਿਹੜੀ ਬੁਢਲਾਡੇ ਬਲਾਕ ਦੀ ਮੀਟਿੰਗ ਹੈ, ਉਹ ਦਰਸ਼ਨ ਸਿੰਘ ਗੁਰਨਾ ਦੀ ਪ੍ਰਧਾਨਗੀ ਹੇਠਾਂ ਹੋਈ ਹੈ ਤੇ ਸਾਰੇ ਬਲਾਕ ਦੇ ਆਗੂ ਸੀਗੇ ਤੇ ਲਗਭਗ ਸਾਰੇ ਪਿੰਡਾਂ ਦੇ ਜਿਹੜੇ ਪ੍ਰਧਾਨ, ਜਨਰਲ ਸਕੱਤਰ ਹਾਜ਼ਰ ਹੋਏ ਸੀ। ਜਿਹੜਾ ਮੇਨ ਮੁੱਦਾ ਗਾ, ਮੇਨ ਮੁੱਦਾ ਸੋਲਾਂ ਫਰਵਰੀ ਦਾ ਵੀ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਸਮੁੱਚੇ ਭਾਰਤ ਦੇ ਵਿੱਚ ਜਿਹੜੀਆਂ ਹਾਈਵੇ ਵੱਡੀਆਂ ਸੜਕਾਂ ਨੇ, ਵੱਡੇ ਰਸਤੇ ਆ, ਚਾਰ ਘੰਟਿਆਂ ਵਾਸਤੇ ਉਹ ਬੰਦ ਕਰਨ ਜਾ ਰਹੇ ਹਾਂ, ਕਿਉਂਕਿ ਦਿੱਲੀ ਨਾਲ ਰਹਿੰਦੀਆਂ ਸੰਬੰਧਿਤ ਮੰਗਾਂ ਨੇਗੀਆਂ, ਉਹਨਾਂ ਦੇ ਉੱਤੇ ਮੋਦੀ ਸਰਕਾਰ ਨੂੰ ਰੋਸ ਦਿਖਾਉਣਾ ਗਾ ਤੇ ਜਿਹੜੇ ਕਰਜ਼ੇ ਦੇ ਕਾਰਨ ਖੇਤੀ ਕਰਨ ਵਾਲੇ ਕਿਸਾਨ ਹੈ ਦਿਨੋਂ ਦਿਨ ਖੁਦਕਸ਼ੀਆਂ ਕਰੀ ਜਾ ਰਹੇ ਹੈ, ਉਹਨਾਂ ਦਾ ਖੁਦਕਸ਼ੀਆਂ ਬੰਦ ਕਰਾਉਣ ਦੇ ਵਾਸਤੇ ਤੇ ਦਿੱਲੀ ਦੇ ਵਿੱਚ ਸਾਡੇ ਬਹੁਤ ਸਾਰੇ ਸ਼ਹੀਦ ਹੋ ਗਏ ਸੀਗੇ ਆਗੂ ਤੇ ਵਰਕਰ, ਉਹਨਾਂ ਦਾ ਕੀਤਾ ਹੋਇਆ ਸਰਕਾਰ ਦੇ ਨਾਲ ਵਾਅਦਾ ਜਿਹੜਾ ਪੂਰਾ ਕਰਾਉਣ ਵਾਸਤੇ ਰੋਸ ਦਿਖਾਉਣਾ ਗਾ। ਸਾਰੇ ਵਰਗਾਂ ਨੂੰ ਬੇਨਤੀ ਹੈ, ਸਾਰੇ ਭਾਰਤ ਵਾਸੀਆਂ ਨੂੰ ਬੇਨਤੀ ਹੈ ਵੀ ਜਿੱਥੇ ਜਿੱਥੇ ਸੰਯੁਕਤ ਮੋਰਚੇ ਨੇ ਟੀਚਾ ਮਿਥਿਆ ਹੋਇਆ ਹੈਗਾ ਵੱਡੇ ਮੇਨ ਰੋਡਾਂ ਦਾ, ਉਹ ਤੇ ਵੱਡੀ ਗਿਣਤੀ ਦੇ ਵਿੱਚ ਆਓ ਤੇ ਆਪਾਂ ਆਪਣੀ ਕਿਸਾਨੀ ਤੇ ਆਪਣੇ ਛੋਟੇ ਕਿਸਾਨਾਂ ਨੂੰ ਬਚਾ ਸਕੀਏ।